ਦੋਸਤੋ, ਦਾਬ ਵਾਲੀ ਪਸ਼ੂ ਮੰਡੀ ਤੇ ਆ ਝੋਟਾ ਲੈ ਕੇ ਆਇਆ ਬਾਈ, ਚੈੱਕ ਕਰੋ ਤੁਸੀਂ, ਬਹੁਤ ਵੱਡੇ ਕੱਦ ਕਾਠ ਦਾ ਹੈਗਾ, ਬਹੁਤ ਜ਼ਿਆਦਾ ਬੋਡੀ weight ਹੈਗਾ, ਚੈੱਕ ਕਰ ਲਓ ਜੀ, ਬਹੁਤ ਚੰਗਾ ਹੈਗਾ। ਵੇਚਣ ਖਾਤਰ ਬਾਈ ਲੈ ਕੇ ਆਇਆ। ਕੀ ਮੁੱਲ ਕਰਦੇ ਆ, ਕਿਹੜਾ ਪਿੰਡ ਆ, ਸਾਰੀ ਆਪਾਂ ਡਿਟੇਲ ਤੁਹਾਨੂੰ ਲੈ ਕੇ ਦੱਸਾਂਗੇ ਜੀ। ਬੰਨ ਲੈਂਦੇ ਬਾਈ ਨੂੰ ਸਾਈਡ ਤੇ, ਚੈੱਕ ਕਰ ਲਓ ਜੀ ਤੁਸੀਂ।
ਉੱਤੇ ਦੇਖ ਕੇ ਆ, ਉਧਰੋਂ ਆਵੇਂ ਬੰਦੇ।
ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਕਿਹੜਾ ਪਿੰਡ ਆ ਬਾਈ ਆਪਣਾ?
ਜਲਾਲਾਬਾਦ ਸ਼ਹਿਰ।
ਜਲਾਲਾਬਾਦ ਸ਼ਹਿਰ। ਵੇਚਣ ਖਾਤਰ ਲੈ ਕੇ ਆਏ ਜੀ ਕੱਟਾ ਇਹ?
ਹਾਂ, ਵੇਚਣ ਖਾਤਰ।
ਕਿੰਨੀ ਉਮਰ ਆ ਜੀ ਇਹਦੀ?
ਇਹ ਪੌਣੇ ਚਾਰ ਸਾਲ।
ਪੌਣੇ ਚਾਰ ਸਾਲ।
ਹਾਂਜੀ,
ਕਿਹੜੇ ਸੀਮਨ ਦਾ ਜੀ ਇਹ?
ਇਹ ਆਪਣੇ ਯੁਵਰਾਜ ਦਾ ਜੀ।
ਯੁਵਰਾਜ ਦਾ।
ਹਾਂਜੀ,
ਕੀ ਮੁੱਲ ਕਰਦੇ ਹੋ ਜੀ ਇਹਦਾ?
ਮੁੱਲ ਤਾਂ ਪੰਜ ਕਰਦੇ ਜੀ।
ਪੰਜ ਪੰਜ ਲੱਖ ਕਰ ਦਿਓਗੇ?
ਹਾਂ, ਪੰਜ ਲੱਖ।
ਲੱਗਿਆ ਕੁਛ ਮੁੱਲ?
ਮੁੱਲ ਲੱਗਦਾ ਥੋੜਾ ਲੱਗਿਆ ਘੱਟ, ਨਹੀਂ ਦੇਣਾ ਨਹੀਂ ਆਪਾਂ।
ਠੀਕ ਆ, ਠੀਕ ਹੈ ਜੀ। ਕਿੰਨੇ ਦਾ ਛੱਡ ਦੋਗੇ ਤੁਸੀਂ ਤਾਂ ਵੀ?
ਛੱਡ ਦੇ ਚਾਰ ਦਾ।
ਚਾਰ ਦਾ। ਮੋਬਾਈਲ ਨੰਬਰ ਬੋਲ ਦਿਓ ਜੀ ਆਪਣਾ।
ਚਾਰ ਦਾ। ਨੜਿਨਵੇਂ ਇੱਕ ਸੌ ਇਕਤਾਲੀ ਇਕੱਤੀ ਸੱਤ ਸੌ ਇਕਹੱਤਰ।
ਇਹਦੇ ਬੱਚੇ ਬੁੱਚੇ ਆਏ ਨੇ ਜੀ?
ਬੱਚੇ ਆਦੇ, ਦੋ ਮੱਝਾਂ ਬਣਵਾਈਆਂ ਸੀ, ਉਹ ਦੋ ਹੀ ਆਏ।
ਅੱਛਾ ਜੀ, ਠੀਕ ਆ। ਸੀਮਨ ਤਿਆਰ ਕਰਾਇਆ ਜੀ ਤੁਸੀਂ ਇਹਦਾ?
ਨਹੀਂ, ਸੀਮਨ ਨਹੀਂ ਤਿਆਰ ਕਰਾ।
ਸੀਮਨ ਨਹੀਂ ਤਿਆਰ ਕਰਾਇਆ। ਲੈ ਦੋਸਤੋ, ਤੁਸੀਂ ਕਿਸੇ ਵੀਰ ਨੇ ਖਰੀਦਣਾਗਾ, ਸਕਰੀਨ ਤੇ ਬਾਈ ਦਾ ਨੰਬਰ ਚੱਲਦਾਗਾ, ਖਰੀਦ ਸਕਦੇ ਹੋਗੇ। ਚੈੱਕ ਕਰੋ ਤੁਸੀਂ, ਬਹੁਤ ਉੱਚੇ ਲੰਮੇ ਕੱਦ ਕਾਠ ਦਾ ਜੀ। ਤੇ ਬਾਈ ਕਹਿੰਦਾ ਸੀਮਨ ਤਿਆਰ ਨਹੀਂ ਕਰਾਇਆ ਹੈਗਾ ਤੇ ਮੇਲੇ ਜਿੱਤਣ ਵਾਲਾ ਹੈਗਾ। ਚੈੱਕ ਕਰ ਲਓ ਜੀ, ਚੈੱਕ ਕਰੋ ਦੋਸਤੋ, ਸਾਢੇ ਪੰਜ ਫੁੱਟ ਉੱਚਾ ਇਹ ਤੇ ਲੰਮਾ ਤਾਂ ਇਹ ਦਸ ਫੁੱਟ ਹੀ ਲੱਗਦਾ ਹੈਗਾ। ਦਿਖਾਉਣੇ ਆ ਤੁਹਾਨੂੰ।